ਲੋ ਜੀ, ਇੱਧਰ ਮਾਮਾ ਭਾਣਜਾ ਲੱਗੇ ਹੋਏ ਆ।
ਸਤਿ ਸ੍ਰੀ ਅਕਾਲ ਜੀ। ਉਹ ਹੁਣ ਠੰਡ ਹੋ ਗਈ ਅੱਗੇ।
ਹਾਂਜੀ।
ਡੰਗਰਾਂ ਨੂੰ ਉਹ ਆ ਲਾਉਣਾ ਪੱਲਾ
ਕਿਆ ਲੱਗੇ ਕਰਨਾ, ਇਹ ਵੀ ਦੱਸੋ।
ਸਤਿ ਸ੍ਰੀ ਅਕਾਲ ਜੀ ਸਾਹਿਬ ਨੂੰ।
ਮੂਰੇ। ਹਾਂ,
ਹਾਂਜੀ,
ਤਰਪਾਲ ਬੰਦੀ ਮੈਂ ਡੰਗਰਾਂ।
ਪੱਲਾ
ਤੂੰ ਕੱਲ ਮੁੜੇ ਧਰਨੇ ਤੇ ਆਏ, ਦੱਸ ਪਹਿਲਾਂ।
ਹੈ, ਹੁਣੇ ਆਏ ਆ।
ਕੱਲ ਮੁੜੇ ਧਰਨੇ ਤੇ? ਸਵੇਰੇ ਆਏ ਆ?
ਹਾਂ, ਸਵੇਰੇ ਆਏ ਆ।
ਅੱਛਾ, ਨਹੀਂ ਫਿਰ ਪੈਣੇ ਨੂੰ ਜਗ੍ਹਾ ਹੈਗੀ ਜਿੱਥੇ?
ਪੈਣੇ ਨੂੰ ਜਗ੍ਹਾ ਹੈਗੀ, ਦੋ ਟਰਾਲੇ ਖੜੇ ਆ, ਮੰਜੇ ਪਏ ਇੱਥੇ, ਬਿਸਤਰੇ ਪਏ।
ਹਾਂ, ਅੱਛਾ,
ਗਾਹਾਂ ਲਖਣ ਨਹੀਂ ਦਿੱਤੇ ਫਿਰ।
ਗਾਹਾਂ ਜਾਣਾ ਹੁੰਦਾ।
ਅੱਛਾ, ਫਿਰ ਪਿੱਛੇ ਹੀ ਮੁੜੇ।
ਗਾਹਾਂ ਨਹੀਂ ਜਾਣ ਦਿੱਤੇ।
ਪਿੱਛੇ ਮੁੜ।
ਅੱਛਾ,
ਕਿੰਨੇ ਚਾਰ ਜਣੇ ਗਏ ਤੇ ਹਨਾ?
ਚਾਰ ਜਣੇ।
ਸਵੇਰੇ ਆ ਗਏ। ਚੱਲ, ਰਾਤ
ਆ ਛੋਟਾ ਕਿੱਧਰ?
ਇੱਥੇ ਰੱਖ ਦੇ।
ਲਾਇਆ ਏ, ਰਾਤ ਲਾਇਆ ਏ।
ਹਾਂ, ਰਾਤ ਲਾਇਆ।
ਲੰਗਰ ਪ੍ਰਸ਼ਾਦਾ ਮਿਲ ਗਿਆ ਤਾਂ?
ਹਾਂ ਹਾਂ।
ਅੱਛਾ, ਆ ਲੱਗੇ ਬਾਈ ਪੱਲੜ ਲਾਉਣ ਉਹਦੇ ਤੇ ਬਣਾਇਆ ਹੋਇਆ ਆਪਾਂ ਨੇ ਪੱਕਾ ਹੀ ਇਹ। ਦੇਖ ਸਾਰੇ ਨੂੰ ਇਕੱਠਾ ਕਰਕੇ ਰੱਖ ਦਿੰਦੇ ਆ। ਅੱਜ ਲਾਉਣ ਲੱਗੇ ਨੂੰ
ਆਹ ਪਾਸਾ ਬਾਹਰ ਕਰ।
ਪਲੇਨ ਅੰਦਰ ਕਰ ਦੋ, ਪਲੇਨ ਪਾਸਾ। ਲੰਬਾ ਬਣਾਇਆ ਹੋਇਆ ਬਾਈ ਪੂਰਾ ਐਨ ਪੰਜਾਹ ਟੋਟਿਆਂ ਦਾ ਬਣਾਇਆ, ਪੰਜਾਹ ਟੋਟੇ ਲੱਗੇ ਹੋਏ ਇਹਨੂੰ। ਇੱਕ ਉਹ ਅੱਠ ਦਸ ਟੋਟਿਆਂ ਦਾ ਇੱਕ ਅਲੱਗ ਛੋਟਾ ਬਣਾਇਆ ਹੋਇਆ। ਮੈਂ ਤਾਂ ਇੱਧਰ ਆ ਜਾ,
ਆ ਸਟੂਲੀ ਕਿੱਥੇ ਆ ਤੁਸੀਂ?
ਆ ਪਈਆ ਇਹਦੇ ਪਰ ਚੜ ਕੇ ਹੈ।
ਅੰਦਰ ਵਾਲੀ ਕੁੰਡੀਆਂ ਨਾਲ ਬੰਨਣਾ, ਅੰਦਰ ਵਾਲੀ ਕੁੰਡੀਆਂ ਨਾਲ।
ਨਾ ਨਾ, ਉਹ ਚੈਨਰੀ ਨੂੰ ਚੈਨਰੀ ਨਾ ਬੰਨੋ, ਚੜਾ ਕੇ ਰੱਖੀ ਇੱਧਰ ਨੂੰ। ਹੈ
ਤੂੰ ਬੰਨ ਜੇ ਕੇ। ਓਏ,
ਨਾ ਨਾ, ਬੰਨੂਗਾ ਕਾਹਤੇ, ਨਿਆਣਾ ਇਹ।
ਲੈ ਫੜਾ। ਆਏ।
ਪਹਿਲਾਂ ਇੱਧਰ ਰੱਖੀ ਮਨ ਤਾਂ ਹੱਡ ਅਸੀਂ।
ਅੱਛਾ
ਹਾਂ, ਇਹਨੂੰ ਬੰਨੀ ਇਹਦੇ ਵਿੱਚ ਆ ਉਹਦੇ ਫੇ ਆਏ ਆ ਨਾ, ਇੱਥੇ ਉਹ ਨਹੀਂ ਰਹੂੰਗੀ, ਜਗ੍ਹਾ ਨਹੀਂ ਰਹੂੰਗੀ।
ਅੱਛਾ, ਠੀਕ
ਅੱਛਾ, ਠੀਕ ਆ।
ਹਾਂ, ਇੱਥੇ ਬੰਨ ਇਹਨੂੰ। ਸੁੱਖ ਪਰਾਈ ਗੱਠ ਦਈ ਹੈ, ਘੋਮੀ ਨਾ ਦਈ। ਹਾਂ ਹਾਂ, ਗੱਠ ਦਈ।
ਆਇਆ ਪਹਿਲਾਂ ਪੱਲਿਆਂ ਦਾ ਕੰਮ ਕਰਿਆ ਹੋਇਆ।
ਬਾਕੀ ਭਾਈ ਮੀਂਹ ਦੱਸਿਆ ਹੋਇਆ ਕੱਲ ਨੂੰ, ਮੀਂਹ ਦੱਸਿਆ ਹੋਇਆ ਕੱਲ ਨੂੰ।
ਹੈਂ, ਮੀਂਹ ਆ ਦੱਸਦੇ ਰਹੇ ਹੈਂ।
ਕਿੱਥੇ ਪੈਣਾ ਮੀਂਹ ਮੂੰਹ?
ਹਾਂ, ਉਹ ਪੈ ਜਵੇ, ਠੰਡ ਹੋ ਜਾਵੇ ਵਧੀਆ।
ਚੱਲ ਲੋੜਾ ਨਾ, ਗਰਮੀ ਠੀਕ ਆ।
ਲੈ ਹਾਂ, ਗਰਮੀ ਠੀਕ
ਅੰਦਰ ਅੰਦਰ ਤੇ ਬੰਨ ਹੁਣ ਭੰਨ।
ਆ। ਹਾਂ, ਹੁਣ ਅੰਦਰ ਆਹੀ ਡਸੀਆਂ ਮੰਨਦਾ ਫਰੀ ਆ ਬਾਈ, ਡਸੀਆਂ ਤੈਨੂੰ ਲੱਗ ਜਾ।
ਇੱਧਰ ਤੇ ਇੱਕ ਸਿਰੇ ਦੀ ਉਰੇ ਦੀ ਉਰੇ ਦੀ ਫਿਰ ਉਹ ਨਹੀਂ ਹੋਊਗਾ, ਇਕੱਠਾ ਨਹੀਂ ਹੋਊਗਾ।
ਉਹ ਵੀ ਤਾਂ ਮੈਨੂੰ।
ਕਰਦੇ ਕਰਦੇ ਹੋ ਗਏ
ਖਿੱਚ ਕੇ ਬੰਨੀ ਆ, ਖਿੱਚ ਕੇ ਰੱਖੀ, ਕੰਮ ਟਾਈਟ ਰਹੇ ਜਿਹੜਾ, ਬੈਲਟ ਨਾ ਰਹੇ। ਹਾਂ, ਚੱਕ ਲਾ ਉੱਪਰ। ਹਾਂ, Very good.
ਹੋ ਗਿਆ। ਪਾਸ ਆ ਕੰਮ, ਪਾਸ ਆ ਮੁੰਡਾ।
ਹੈ ਜੀ ਪਾਸ ਆ ਹਲੇ, ਕਹਿੰਦੇ ਪਤਾ ਨਹੀਂ ਹੈ ਇਹਨੂੰ।
ਹਾਂ, ਮੈਂ ਤਾਂ ਕਹਿੰਦਾ ਮੈਂ ਕਿਹਾ ਪੱਲੇ ਦਾ ਕੰਮ ਜਾਣਦਾ ਨਹੀਂ।
ਹੂੰ,
ਇਹ ਕਹਿੰਦਾ ਮੈਂ ਪੱਲਾ ਹੀ ਸਿਉਂਦਾ ਰਿਹਾ ਪਹਿਲਾਂ। ਹਾਂ ਹਾਂ, ਕਹਿੰਦਾ ਮੈਂ ਸਿਉਂਦਾ ਰਿਹਾ, ਕਰਾਲੀ ਦੁਕਾਨ ਤੀ ਕਹਿੰਦਾ।
ਪੱਲੇ ਸਿਉਂਦਾ ਰਹੇ ਆ। ਅੱਛਾ, ਤਰਾਲੀ ਲੈਤਾਂ ਵੱਲ ਹੈਂ?
ਹੂੰ ਹਾਂ,
ਹੁਣ ਬੰਬਾ ਦੀ ਕਰ ਲਈ ਉੱਥੇ ਹੈ ਬਸ, ਹੁਣ ਬੰਬਾ ਦੀ ਕਰ ਲਈ।
ਹੋਰ ਕਿਆ। ਹਾਂ।
ਨਾ ਹੁਣ ਤਾਂ ਮੁੰਦਰਾਂ ਦੀ ਕਰੀ ਹੈ, ਮੁ- ਮੁੰਦਰਾਂ ਪਾਉਣ ਸਿੱਖਿਆ। ਹਾਂ,
ਭਾਣਜਾ ਆਇਆ ਹੋਇਆ ਭਾਈ ਡੈਡੀ ਦਾ ਕੱਲ ਦਾ। ਉਦਣ ਵੀ ਗਏ ਤੇ ਅਸੀਂ ਮੰਡੀ ਵੀ ਇਕੱਠੇ ਹੀ ਗਏ ਤੇ ਉਦਣ। ਅੱਜ ਫੇਰ ਸ਼ਨੀਵਾਰ ਆ, ਅੱਜ ਫੇਰ ਨਾਲੇ ਕਹਿੰਦੇ ਜਾਣਾ ਤਾਂ ਮੰਡੀ ਫੇਰ।
ਅੱਛਾ ਇਹ ਬਾਤ
ਉਹ ਅੱਜ ਮੈਂ ਮੰਡ ਵਾਲੇ ਨੂੰ ਫੋਨ ਕਰਿਆ, ਪਰਾਂ ਦੀ ਪਰਾਂ ਦੀ।
ਨਾ ਬੰਨ
ਉਹ
ਇੱਧਰ ਉਹ ਕਰ।
ਬੰਨ ਬੰਨ
ਨਹੀਂ ਉੱਧਰ, ਉਹ ਨਹੀਂ, ਇਹ ਲਪਾਈ
ਨਹੀਂ ਨਹੀਂ, ਉਹ ਪੈ- ਉਹ ਬੰਦ ਢਿੱਲ ਪੈ ਜਾਣੀ
ਕਿਆ
ਉੱਧਰ।
ਆ, ਢਿੱਲ ਪੈ ਜਾਣੀ ਨਾਲ ਦੀ ਨਾਲ। ਅਸੀਂ ਕੋਈ ਛ- ਛੱਡ ਨਾ ਕੋਈ।
ਆ ਜਾ ਆ ਬੰਨ ਹੁੰਦੀ ਆ।
ਹਾਂ,
ਆਏ ਬੰਨ ਹੋਣੀ।
ਹਾਂ,
ਟਾਈਟ ਰੱਖੀ ਪੂਰਾ। ਆ ਇੱਧਰ ਨੂੰ ਖਿੱਚ ਹੋਰ। ਆ ਜਾ, ਵਲ ਪੈ ਗਿਆ। ਇੱਧਰ ਨੂੰ ਕਰ ਹੋਰ, ਉਹ ਗਾਂ ਵਾਲੀ ਚ ਲੈ ਜਾ। ਹੈ ਚ ਬੰਨ।
ਇਹਦਾ ਫਿਰ ਕੱਲੀ ਕੱਲੀ ਰਹੀ ਨਾ, ਢਿੱਲ ਨਹੀਂ ਪੈਂਦੀ ਜੇ ਪਹਿਲਾਂ ਅਗਲੀ ਲਾਉਣੀ ਆ ਬੰਦ।
ਇੱਧਰ ਨੂੰ ਕਰ ਲਾ ਹੁਣ। ਕੁੰਡੀ ਦੇ ਉੱਪਰ ਨੂੰ ਟਪਾ ਲੈਂਦਾ, ਇੱਥੇ ਨੂੰ ਟਪਾ।
ਬਾਕੀ ਧੋ ਸਵਾਰ ਕੇ ਰੱਖਿਆ ਵਾ। ਹੁਣ ਛੇ ਮਹੀਨੇ ਦੇ ਬਾਹਰ, ਤਿੰਨ ਕੁ ਮਹੀਨੇ, ਦੋ ਦੋ ਮਹੀਨੇ ਹੀ ਹੈ ਉਹ।
ਜਾਂ ਦੋ ਮਹੀਨੇ ਵੀ ਆ ਇਹ ਐਤਕੀ ਹੋਈ ਨਹੀਂ ਠੰਡ ਪੂਰੀ, ਨਹੀਂ ਤਾਂ ਕੱਦੇ ਲੱਗ ਜਾਂਦੇ ਆ ਇਹ।
ਹਾਂ,
ਨਵੰਬਰ ਮਹੀਨਾ ਵੀਹ ਦਿਨ ਪਹਿਲਾਂ ਲਾ ਦਿੰਦੇ ਨਹੀਂ।
ਗਰਮੀ ਬਹੁਤ
ਬਸ ਤੜਕੇ ਦੇ ਠੰਡ ਹੁੰਦੀ ਆ।
ਹਾਂ ਹਾਂ,
ਹਲੋ, ਪਹਿਲਾਂ ਤਾਂ ਬੰਤ ਦਾ ਪੱਖਾ ਚਲਾ ਕੇ ਪੈਂਦਾ।
ਗਰਮੀ ਬਹੁਤ ਲੱਗਦੀ ਆ।
ਹੂੰ।
ਅੰਤ ਦੇਖ ਲੱਗ ਗਿਆ।
ਠੀਕ ਆ।
ਹਾਂ ਵਾ ਠੀਕ ਆ, ਐਂ ਰੱਖੀ ਟੈਟ। ਜਦ ਥੱਕ ਗਿਆ ਦੱਸ ਦੀ ਮੈਨੂੰ, ਪਾਣੀ ਲਿਆ ਦੂੰਗਾ, ਪਾਣੀ ਪਿਲਾ ਦੂੰਗਾ।
ਫੋਨ ਵੱਜਦਾ ਬਾਹਰ, ਫੋਨ ਵੱਜਦਾ ਇਹਦਾ ਵੀ ਹੈ।
ਹੈਂ, ਡੈਡੀ ਦਾ ਕੱਟ ਹੋ ਗਿਆ ਹੁਣ ਤਾਂ ਮੈਨੂੰ ਲੱਗਦਾ। ਪੰਤ ਕਿੰਨਾ ਕੁ ਇਕੱਠ ਦਾ ਕੱਲ ਹੈਂ?
ਬਹੁਤ ਘੱਟ ਦਾ ਬਾਈ
ਆ ਤਾਂ ਘਟ ਗਏ ਹੋਣੇ ਆ ਨਾ, ਅੱਜ ਘਟ ਗਿਆ।
ਹੈ, ਅੱਜ ਘਟ ਗਏ, ਅੱਜ ਘਟ ਗਏ।
ਅਗਲੇ ਚਲੇ ਜਾਂਦੇ ਫਿਰ, ਮੌਕੇ ਦੀ ਕਾਲ ਹੁੰਦੀ ਆ ਨਾ।
ਹਾਂ, ਮੁੰਡੇ ਬਹੁਤ ਘੱਟ ਆ ਯਾਰ ਉੱਥੇ।
ਮੁੰਡੇ ਉਹ ਘੱਟ ਆ, ਬਜ਼ੁਰਗ ਜ਼ਿਆਦਾ ਹੈ, ਬਾਬੇ ਜ਼ਿਆਦਾ।
ਹਾਂ ਹਾਂ ਬਈ, ਬਾਬਾ ਹੀ ਜ਼ਿਆਦਾ ਬਾਈ ਉੱਥੇ।
ਅੱਛਾ,
ਮੁੰਡੇ ਜਦ ਤਾਂ ਰੌਲਾ ਪੈਣਾ ਨਹੀਂ।
ਇਹ ਹਾਂ, ਮੁ- ਮੁ- ਮੁੰਡਿਆਂ ਨੇ ਉਹ ਪੱਟਣਾ ਯਾਰ, ਨੌਜਵਾਨਾਂ ਨੇ ਉਹ ਪੱਟਣਾ ਹੈਂ।
ਹਾਂ, ਮੁੰਡਿਆਂ ਨੇ ਬਾਈ ਪੱਟਣਾ ਉੱਥੇ, ਮੁੰਡਿਆਂ ਨੇ ਪੱਟਣਾ, ਬਾਬੇ ਬਾਈ ਉਹਨਾਂ ਨੇ ਪੱਟਣਾ।
ਮੋਰਚਾ ਉਹੀ ਪੱਟਣਾ ਹੈਗੇ ਤਾਂ ਜਾਣੀ ਕਿ ਬਹੁਤ ਘੱਟ ਗਿਣਤੀ ਤੇ ਹਨਾ।
ਲੰਗਰ ਵੀ ਦੋ ਹੀ ਰਹਿ ਗਏ ਉੱਥੇ ਹੁਣ।
ਅੱਛਾ, ਜਿਹੜੇ ਪੱਕੇ ਲੱਗੇ ਆ।
ਹਾਂ ਬਸ।
ਇੱਕ ਤੁਹਾਡੇ ਕੰਗਾ ਸਾਹਿਬ ਦਾ ਹੈ, ਦੁਲਚੀ ਮਾਜਰੇ।
ਹਾਂ ਹਾਂ, ਉਹ ਆ।
ਤੁਹਾਡੇ ਹੈਗੇ ਤੇ ਉੱਥੇ ਦੇ ਇਲਾਕੇ ਦੇ ਲੰਗਰ ਸੇਵਾ ਕਰਨੇ ਵਾਲੇ
ਨਹੀਂ, ਉਹ ਉੱਥੇ ਦੇ ਨਹੀਂ ਹੈਗੇ, ਦੇਖੇ ਬਾਬੇ ਹੋਰ ਹੋਣ।
ਬਾਬੇ ਹੋਰ ਹੋਣੇ ਆ। ਅੱਛਾ, ਤੂੰ ਕੰਗਾ ਸਾਹਿਬ ਤੇ ਜਾਂਦਾ ਜਾਣੀ ਕਿ ਹਨਾ।
ਹਾਂ,
ਉੱਧਰ ਦੇਖ ਕੇ ਨਾ, ਜਿੱਥੇ ਟਾਈਟ ਹੁੰਦੀ ਉੱਥੇ ਪਾਇਆ ਕਰ, ਉਧਰ ਕਿਤੇ ਉੱਥੇ ਜਾ।
ਡੈਡੀ ਤੂੰ ਵੀ ਬੰਨੀ ਜਾ ਇੱਧਰ ਤੇ ਆ ਪੌੜੀ ਪਈ ਆ।
ਨਹੀਂ, ਫਿਰ ਲੋਟ ਨਹੀਂ, ਫਿਰ ਲੋਟ ਨਹੀਂ ਆਉਣਾ।
ਨਹੀਂ, ਨਾਲ ਦੀ ਨਾਲ ਇੱਕ ਇੱਕ ਡਸੀ ਤੂੰ ਇੱਕ ਬੰਤ ਹੋ।
ਖੋਲ ਗਿਆ
ਦੇਖਣੇ ਕਾਬੂ ਆਉਣਾ।
ਠੀਕ ਨਹੀਂ?
ਗੌਰ ਕਾਬੂ ਹੁੰਦਾ।
ਲੋ ਜੀ, ਕਿਆ ਕਹਿੰਦੇ ਆ, ਤੰਬੂ ਲਾਤਾ ਹੁਣ ਡੰਗਰਾਂ ਨੂੰ ਆਲੇ ਦੁਆਲੇ ਚਾਰੇ ਪਾਸੇ ਤੇ ਬੰਦ ਹੋ ਗਿਆ।
ਬੰਦਾ ਡਬਲ ਉਹਦਾ ਸੁਣਤਾ ਵਾ ਇਹ ਥੱਲੇ ਦਾ।
ਮੈਂ ਵੀ ਜਾਣ ਦਾ
ਡਬਲ ਥੱਲੇ ਅਸੀਂ ਆਇਆ, ਸਾਫ ਤੇ ਥੱਲੇ ਦਾ ਅਸੀਂ ਆਇਆ।
ਹਾਂ, ਫਿਰ ਠੰਡ ਵਿੱਚ ਨਹੀਂ ਤਾਂ ਫਿਰ ਵਿੱਚ ਨੂੰ ਸਾਲੀ ਸਗੜ ਆਈ ਜਾਂਦੀ ਹੈ ਧੁੰਦ।
ਹੂੰ ਕਰਤਾ ਬਈ ਅੱਜ ਕਵਰ।
ਉਹ ਕਹੀ ਜਾਂਦਾ ਵਾ, ਕਹੀ ਜਾਂਦਾ।
ਨਹੀਂ, ਕਈ ਦਿਨ ਠੰਡ ਵੀ ਨਹੀਂ ਹੋਈ ਇੰਨੀ। ਗਿਆ ਤਾਂ ਹੈਗੀ ਆਪਣੇ ਕੋਲ ਇੱਕ ਕੱਟੀ ਕਬੌਲ, ਉਹਨਾਂ ਨੂੰ ਜ਼ਿਆਦਾ ਹੈ, ਗਿਆ ਨੂੰ ਘੱਟ ਲੱਗਦੀ ਆ। ਗਿਆ ਨੂੰ ਤਾਂ ਚੌਬਾਰੇ ਬੰਨੀ ਜਾਵੇ ਬੰਦਾ।
ਗਾਇ ਨਹੀਂ ਮੰਨਦੇ, ਕੱਟੀ ਯਾਰ ਬੱਚੀ ਹੈ ਨੂੰ।
ਆਪਦਾ ਤੇ ਆਪਦਾ ਤੇ ਕੋਟ ਪਾਉਂਦਾ
ਕੱਟੀ ਬੋਲਦਾ ਉਹ ਗਏ ਨਹੀਂ ਮੰਨਦੀ ਹੁੰਦੀ ਬੰਤ ਠੰਡ,
ਹੈ।
ਗਾਇ ਦਾ ਸਾਲੀ ਫਾਰਮ ਚ ਬਾਹਰ ਬਹਿੰਦੀ ਸਿਆਲ
ਬਾਹਰ
ਬਾਹਰ ਬਹਿ
ਵਿੱਚ।
ਬਾਹਰ ਰਹਿੰਦੀ ਆ।
ਹਾਂ,
ਧੁੰਦ ਹੋਵੇ ਜੋ ਮਰਜੀ ਹੋਵੇ, ਚਾ ਮੀਂਹ ਪੈਂਦਾ ਹੋਵੇ।
ਮੈਂ ਸਾਂ ਰੋਜ਼ ਨਹਾਉਂਦੀ ਆ।
ਹਾਂ, ਮੈਸਾਂ ਨੂੰ ਹੁੰਦੀ ਆ।
ਗਾਇ ਨੂੰ ਤਾਂ ਠੰਡ ਚੰਗੀ ਹੈ
ਹੂੰ, ਗਏ ਨੂੰ ਤਾਂ ਜਿੰਨੀ ਠੰਡ ਪਵੇ।
ਵੀ ਗੱਬਣ ਗੁੱਬਣ ਗਾਇ
ਹੂੰ।
ਹਾਂ, ਉਹਨੂੰ ਠੀਕ
ਉਹਦੇ ਖਾਤਰ ਬਹੁਤ ਵਧੀਆ।
ਆ ਨਹੀਂ ਪੰਜ ਦਿਨਾਂ ਦੇ ਕੰਮ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ। ਓਏ ਬੰਤ, ਪੱਲਣ ਬਾਈ ਲਾਤਾ ਤਾਂ ਆਪਣੇ ਕੱਲ, ਉਹ ਕੱਲ ਦੀ ਵੀਡੀਓ ਸੀ ਤੇ ਅੱਜ ਬੰਤ ਪਾਲਕੀ ਸਾਹਿਬ ਵੀ ਖੜਾਤੀ ਬਾਈ।
ਠੀਕ ਆ ਬਾਈ, ਵਧੀਆ ਗੱਲ ਆ। ਮੀਂਹ ਵੀ ਨਹੀਂ ਤੇ ਯਾਰ ਬਾਹਰ ਖਰਾਬ ਹੁੰਦੀ।
ਹਾਂ, ਤੇ ਬਾਕੀ ਬਾਈ ਅੱਜ ਮੌਸਮ ਹੋ ਗਿਆ ਖਰਾਬ, ਸਵੇਰ ਤਾਂ ਦੱਖਣ ਚੱਲਦਾ ਦਾ ਪੂਰਾ ਤੇ ਅੱਜ ਬੱਦਲ ਹੋ ਗਿਆ। ਸ਼ਾਮ ਦਾ ਹੀ ਦੱਸਿਆ ਹੋਇਆ, ਦੇਖ ਲਓ ਉਹੀ ਟਾਈਮ ਆ ਗਿਆ ਨੈਟ ਸ਼ਾਮ ਦੱਸਿਆ ਹੋਇਆ ਸੱਤਰ ਅੱਸੀ ਪਰਸੈਂਟ।
ਹਾਂ, ਸਵੇਰੇ ਦੱਸ ਰਹੇ ਤੇ ਮੀਂਹ ਕਹਿੰਦੇ।
ਬਾਕੀ ਦੇਖਦੇ ਆ ਬਾਈ। ਪੱਲੜਾ ਵਧੀਆ ਕਰਿਆ ਆਪਾਂ ਨੇ ਲਾਤਾ ਕੱਲ ਹਨਾ।
ਹਾਂ, ਬੱਲੜ ਵਧੀਆ ਲਾਇਆ। ਮੈਂ ਲਾਇਆ ਨਹੀਂ ਹਜੇ, ਮੈਂ ਇੱਕ ਟੂਟਾ ਹੈ।
ਨਾ ਨਾ ਲਾਤਾ ਤਾਂ ਮੈਂ ਅੱਜ ਉੱਚਾ ਕਰਕੇ ਬੰਨਤਾ ਮੈਂ।
ਹਾਂ, ਮੈਂ ਹਜੇ ਇੱਕ ਟੂਟਾ ਲਾਇਆ ਵਾ।
ਹਾਂ, ਫੇ ਆਏ ਆ ਨਾ ਅੰਦਰ ਸੁੱਕ ਜਾਂਦਾ ਏ ਇਹ ਨਾ, ਜਾਂ ਚੱਕ ਦਈਏ ਫਿਰ ਫਿਰ ਅੰਦਰ ਸੁੱਕ ਜਾਂਦਾ ਏ, ਫਿਰ ਹਵਾ ਚੱਲ ਜਾਂਦੀ ਹੈ। ਜੇ ਲਾ ਕੇ ਰੱਖੀਏ ਫਿਰ ਹਵਾ ਨਹੀਂ ਜਾਂਦੀ, ਨਾ ਧੁੱਪ ਜਾਂਦੀ ਹੈ। ਉਹ ਪਾਲਕੀ ਸਾਹਿਬ ਖੜੀ ਦੀ ਜਗ੍ਹਾ ਦੇਖ ਲੈ, ਜਗ੍ਹਾ ਖੁੱਲ ਗਈ, ਉੱਪਰਾ ਉੱਪਰਾ ਲੱਗੀ ਜਾਂਦਾ ਉਹਦੇ ਹਨਾ।
ਫੁੱਲ ਗਈ ਦੇਖ ਲੈਂਦੇ ਵੀ ਉੱਪਰ ਲੱਗਦਾ ਉੱਪਰ ਉੱਪਰ ਜਹਾਜ਼ ਰਹਿ ਗਏ, ਜਹਾਜ਼ ਆਪਾਂ ਨੇ ਉੱਥੇ ਅੰਦਰ ਲਾ ਜਾਣਾ, ਲਾ ਦੇਣੇ ਟਰੈਕਟਰ ਮੂਹਰੇ ਜਹਾਜ਼ ਲਾ ਦੇਣਾ।
ਜਹਾਜ਼ ਉੱਥੇ ਅੰਦਰ ਲਾ ਦਿੰਦੇ ਆ, ਹੁਣੀ ਲਾ ਦਿੰਦੇ ਆ, ਗੱਡੀ ਬਾਅਦ ਚ ਵਾੜੂਗੇ, ਪਹਿਲਾਂ ਜਹਾਜ਼ ਲਾ ਦਿੰਦੇ ਆ।
ਜਹਾਜ਼ ਆਏ ਰਹਿ ਗਏ ਯਾਰ।
ਹਾਂ, ਮੈਂ ਧੋਤਾ ਦਾ ਜਾਣੀ ਕਿ ਅੱਜ ਪਾਣੀ ਮਾਰਤਾ।
ਵਧੀਆ ਗੱਲ ਆ, ਵਧੀਆ ਗੱਲ ਆ। ਜਹਾਜ਼ ਅੰਦਰ ਲਾ ਦੇ, ਪਾਲਕੀ ਸਾਹਿਬ ਅੰਦਰ ਲਾ ਗਈ ਉੱਧਰ।
ਹਾਂ, ਪਾਲਕੀ ਸਾਹਿਬ ਦੇਖ ਲਾ ਉੱਥੇ ਹੀ ਪੂਰੀ ਪੂਰੀ ਉਹ ਬਣੀ।
ਹਾਂ, ਬੈਗ ਬਣੀ।
ਹੂੰ, ਬੈਕ ਕਰਕੇ ਲਾਤੀ ਐਨ ਵਧੀਆ, ਐਨ ਟਿਕਾਣੇ ਸਿਰ ਲੱਗ ਗਈ ਜਗ੍ਹਾ ਜਾਣੀ ਕਿ ਹੈਗੀ ਸੀ ਬਾਈ ਕੋਲ।
ਅੱਛਾ,
ਉਹ ਕਹਿੰਦਾ ਤਾਂ ਵੀ ਵਿਆਹ ਤੇ ਬਾਅਦ ਖੜਾ ਦਿਓ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਉਰੇ ਯਾਰ ਵੜਦੀ ਨਹੀਂ ਦੇ ਛੱਡ ਨਹੀਂ ਮੈਂ
ਛੱਡ ਨਹੀਂ ਮੈਂ ਉੱਥੇ ਉੱਥੇ ਲੱਗਦੀ ਹੋਣੀ ਉੱਪਰ ਮਾਈ
ਉੱਥੇ ਉੱਥੇ ਬਸ ਆ ਚੀਜ਼ ਦੇ ਇੰਨੀ ਕੁ ਤਿੰਨ ਚਾਰ ਇੰਚ ਬਈ ਇੰਨਾ ਕੁ ਫਰਕ ਰਹਿ ਗਿਆ, ਤਿੰਨ ਚਾਰ ਇੰਚ।
ਉਂਗਲ। ਹਾਂ, ਬਸ ਚੱਲ ਅੰਦਰ ਬਚਾਓ, ਸਾਫ਼ ਹੋ ਜਾਂਦੀ ਖੜੀ।
ਉਹ ਆਏ ਸਗੜ ਸੁਗੜ ਪੈਂਦੀ ਹੁਣ ਮੀਂਹ ਕਣੀ ਜੇ ਪੈ ਗਈ।
ਰੰਗ ਰੁੰਗ ਖਰਾਬ ਹੋ ਜਾਂਦਾ, ਹੋਰ ਕਿਆ।
ਹੂੰ, ਮੌਕਾ ਮੈਂ ਦਿਖਾ ਦੇ ਬੱਦਲ ਕਿੰਨਾ ਹੋਇਆ ਚਾਰੇ ਪਾਸੇ ਨੂੰ।
ਹੌਲੀ ਹੌਲੀ ਦਿਖਾਈਦਾ।
ਬੋਗਮੈਨ ਕਹਿੰਦਾ ਯਾਰ ਬੱਕਰੀਆਂ ਰੱਖਣੀਆਂ।
ਅੱਜ ਕੈਮਰਾਮੈਨ ਸਾਡਾ ਵਾਕਮੈਨ ਆ ਬਾਈ। ਹੋਰ ਫਿਰ ਵਾਕਮੈਨ?
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਭ ਨੂੰ।
ਹਾਂ, ਵਾਕਮੈਨ ਆਇਆ ਹੋਇਆ। ਬਾਕੀ ਭਾਈ
ਬੋਗਮੈਨ ਕਹਿੰਦਾ ਬੱਕਰੀਆਂ ਰੱਖਣੀਆਂ ਜਾਂ ਬੋਗਮੈਨ
ਹਾਂ ਭਾਈ, ਮੈਂ ਵੀ ਬੱਕਰੀ ਰੱਖਣੀ ਹੈ।
ਵਾਕਮੈਨ ਦਾ ਆੜੀ ਵੀ ਆ ਗਿਆ ਤਾਂ ਚੱਤੇ ਦਾ ਛੋਕਰਾ ਆ ਗਿਆ।
ਉਹ ਆੜੀ ਆ
ਹਾਂ, ਵਾਕਮੈਨ ਦਾ ਪਤਾ ਲੱਗ ਗਿਆ ਵੀ ਵਾਕਮੈਨ ਉੱਧਰ ਹੀ ਆਉਣਾ ਹੈ। ਹੈਂ, ਗੇੜਾ ਦੇਖਣ ਹੁਣ ਕਿੱਥੇ ਜਾਣਾ
ਮੁੰਡੇ ਨੇ ਬਾਂਬੂ ਰੱਖਿਆ ਹੈ, ਬਾਂਬੂ ਰੱਖਿਆ ਹੈ, ਬਾਂਬੂ ਵਜਾ ਕੇ ਦਿਖਾਈ ਯਾਰ।
ਹੈ? ਕਿੱਥੇ ਆਹ ਮਾਰੀਆਂ?
ਮੂੰਹ ਨਾ ਵੱਜ।
ਮੂੰਹ ਚ ਪਾਇਆ।
ਵਾਹ, ਉਹ ਤੇਰੇ ਕਿੱਥੇ ਤੇ ਲਿਆਇਆ?
ਮਾਸੀ ਕੋਲ ਗਿਆ ਤਾਂ ਮੁੰਡਾ, ਮਾਸੀ ਕੋਲ।
ਕਿ ਮੇਲਾ ਮੂਲਾ ਦੇਖ ਕੇ ਆਇਆ? ਹਾਂ, ਕਿੱਥੇ ਦਾ?
ਮੇਲਾ ਤਾਂ ਚੱਕਦਾ ਪਹਿਲਾਂ ਹੀ। ਸਮਾਨ
ਖਮਾਣੋ। ਅੱਛਾ
ਕਹਿੰਦਾ ਦਾਰੂ ਪੀ ਕੇ ਆਉਂਦੀ ਆ।
ਅੱਛਾ, ਉੱਥੇ ਉੱਚੇ ਅਹ, ਕਿਹੜਾ ਏ? ਉੱਚੇ ਜਟਾਣੇ ਦਾ ਨਹੀਂ?
ਉੱਚੇ ਪਿੰਡ,
ਉੱਚੇ ਜਟਾਣੇ ਕਿ ਉੱਚੇ ਪਿੰਡ, ਉੱਥੇ ਮੇਲਾ ਤਾਂ ਹੈ।
ਉੱਚੇ ਪਿੰਡ। ਨਹੀਂ, ਉੱਥੇ ਮੇਰੀ ਮਾਸੀ ਰਹਿੰਦੀ ਹੈ, ਖਮਾਣੋ ਮੇਲਾ।
ਅੱਛਾ, ਖਮਾਣੋ ਮੇਲਾ ਤਾਂ ਭਾਈ।
ਚੱਲ ਭਾਈ ਆ ਜਾ, ਬੱਕਰੀ ਦੇਖੀਏ, ਬੱਕਰੀ ਦੇਖੀਏ।
ਵਾਕਮੈਨ ਹੈ? ਹਾਂ, ਵਾਕਮੈਨ ਨੂੰ ਦਿਖਾ ਦਈਏ ਬੱਕਰੀਆਂ। ਲੈ ਵਾਕਮੈਨ ਦੇਖ, ਆ ਮੁੰਡੇ ਰੱਖਣੀਆਂ। ਬੁਲਾ, ਸਤਿ ਸ੍ਰੀ ਅਕਾਲ। ਹੁਣ ਇਹਨੇ ਰੱਖਣੀਆਂ ਮੁੰਡੇ ਨੇ, ਕਹਿੰਦਾ ਬੱਕਰੀਆਂ।
ਸਤਿ ਸ੍ਰੀ ਅਕਾਲ ਜੀ।
ਹੁਣ ਇਹਦੇ ਰੱਖੀਆਂ ਹੋਈਆਂ ਤਾਏ ਨੇ ਬੱਕਰੀਆਂ, ਇਹ ਕਹਿੰਦਾ
ਬੱਕਰੀਆਂ ਦਿਓ ਮੈਨੂੰ ਦੋ ਆਏ ਆ। ਹਾਂ,
ਮੈਂ ਕਿਹਾ ਆਪਾਂ ਨੇ ਬੱਕਰੀ ਰੱਖਣੀ, ਸੇਲ ਕਰਿਆ ਕਰਨੀ ਆ।
ਹੁਣ ਮੈਂ ਰੱਖਣ ਹੈ।
ਮੈਂ ਵੀ ਦੇਖਦਾ ਬਹੁਤ ਲੋਕ ਸੇਲ
ਸੇਲ ਕਰੇਗਾ ਨਹੀਂ ਕਹਿੰਦਾ।
ਚੁੱਪ ਕੇ ਸੇਲ ਕਰੇ ਕਰਨੀਆਂ।
ਕਰਿਆ ਕਰਨੀ ਆ। ਬਹੁਤ ਲੋਕ ਕ- ਕਹੀ ਜਾਂਦੇ ਬੱਕਰੀ ਬੱਕਰੀ ਹੈ ਨਹੀਂ, ਘੱਟ ਆ, ਉਹ ਰੱਖਣੀ, ਸੇਲ ਕਰਿਆ ਕਰਨੀ ਆਪਣੇ ਮੰਡੀ ਮਾ ਜਾ ਕੇ, ਜਿੱਕਣਾ ਲੋਕ ਕਰਦੇ ਨਾ ਔਕਣ ਬੱਕਰਾ ਪਾਲ ਕੇ।
ਹੂੰ, ਅੱਛਾ, ਉਹ ਰੱਖਣ। ਹੂੰ, ਚੱਲ ਪਹਿਲਾਂ ਇੱਕ ਦੋ ਰੱਖ ਤਾਂ ਫੇਰ ਤੈਨੂੰ ਪਤਾ ਲੱਗੂ। ਐਂ ਤਾਂ ਇਹਦੇ ਤਾਏ ਨੇ ਰੱਖੀਆਂ ਹੋਈਆਂ ਬਾਈ।
ਹਾਂ, ਇੱਕ ਦੋ, ਹਾਂ, ਵਿੱਚ ਵੜ ਕੇ ਫਿਰ ਤਾਂ ਹੀ ਪਤਾ ਲੱਗੂਗਾ।
ਹੋਰ ਕਿਆ।
ਹਾਂ
ਜਿੱਕਣਾ ਤੁਸੀਂ ਤੁਸੀਂ ਹੁਣ ਦੋ ਤਿੰਨ ਰੱਖੇ ਹੋਏ ਦੀਆਂ, ਹੁਣ ਇਕੱਠਾ ਲਿਆ
ਹੂੰ, ਪਹਿਲਾਂ ਅਸੀਂ ਚਾਰ ਲਿਆਏ ਤੇ ਪੰਤ ਨੇ ਦਵਾਈਆਂ ਪਹਿਲਾਂ ਚਾਰ,
ਚਾਰ ਮੈਂ ਦਵਾਈ ਦੀ ਆ, ਚਾਰ ਬੱਕਰੀਆਂ ਦਵਾਈ।
ਹੁਣ ਪੂਰਾ ਫਾਰਮ ਹੋ ਗਿਆ, ਦੇਖ ਲੈ ਇਕੱਠਾ।
ਉਹ ਹੈਗੀ ਇੱਕ, ਉਹ ਇੱਕ ਹੈਗੀ ਅਜੇ
ਹੁਣ ਫਾਰਮ ਹੋ ਗਿਆ। ਉਹ ਇੱਕ ਰਹਿ ਗਈ ਉਹਦੇ ਨਾਲ ਦੀ, ਤਿੰਨ ਵੇਚਤੀਆਂ ਸੀ ਉਹਦੇ ਨਾਲ ਦੀਆਂ, ਇੱਕ ਰਹਿ ਗਈ।
ਤਿੰਨ ਵੇਚਤੀ।
ਉਹਦਾ ਛਲਾਰੂ ਆ ਖੜਾ ਏ ਪੂਰਾ,
ਆ ਪੂਰਾ ਗਿਆ।
ਖਾ ਰਹੀਆਂ ਕੱਖ। ਬਾਕੀ ਚਰਨ ਲੈ ਜੇ ਕਰੀ ਉਹ ਸੂਏ ਵੱਲ ਨੂੰ।
ਉਧਰ ਲੈ ਜਾਣੀ ਆ ਚਾਰ ਖੁੱਲੇ ਚਾਰ ਕੀ ਜਰਾ ਉਹ ਹੁੰਦੀਆਂ ਉਹ।
ਹੋਰ ਕਿਆ ਵਰ ਨਹੀਂ ਆਪਣੇ ਤਾਏ ਨੂੰ ਕਹਿਤਾ। ਤੇ ਤਾਏ ਕੋ ਕਿੰਨੀਆਂ ਹੁਣ?
ਦੋ ਆ, ਇੱਕ ਬੱਕਰਾ ਤੇ ਇੱਕ ਬੱਕਰੀ ਹੈ। ਸੇਲ ਕਰਨਾ ਉਹਨੇ ਵੀਹ ਹਜ਼ਾਰ ਨੂੰ ਕਹਿੰਦਾ।
ਦੋਹੇ
ਨਾ, ਇੱਕ ਛੇਲਾ ਬੱਕਰਾ
ਛੇਲਾ ਵੀਹ ਹਜ਼ਾਰ ਦਾ। ਹੂੰ, ਕਿੱਡਾ ਕੁ ਬੜਾ ਈ?
ਹਾਂ,
ਅੱਡਾ ਕਾਕਾ ਉਹ।
ਅੱਛਾ,
ਅੱਡਾ ਹੈਗਾ
ਹਾਂ, ਉਹ ਤਾਂ ਥੋੜੀ ਛੋਟਾ ਹੋਣਾ ਉਸ ਬੜੇ।
ਉਹ ਬੜੇ ਛੇਲੇ ਤੇ ਐਡਾ ਬੜਾ ਏ।
ਹਾਂ।
ਹੂੰ,
ਇਹ ਥੋੜਾ ਛੋਟਾ ਏ, ਵੀਹ ਹਜ਼ਾਰ ਰੁਪਏ ਮੰਗਦੇ ਆ।
ਅੱਛਾ, ਤੇ ਲੈਣਾ ਹੋਇਆ ਦੱਸ ਦਿਓ ਭਾਈ, ਦਵਾ ਦੂੰਗੇ ਤੁਹਾਨੂੰ ਕਿਸੇ ਨੇ ਲੈਣਾ ਹੋਇਆ, ਹਨਾ ਵੀ ਵਾਕਮੈਨ।
ਹੂੰ।
ਹੁਣ ਤੈਨੂੰ ਮੰਡੀ ਤੇ ਦਵਾ ਕੇ ਲਿਆਈਏ, ਮੈਂ ਕਹਿੰਦਾ ਬੰਤੀ ਨੂੰ
ਹੈ
ਮੰਡੀ ਮੰਡੀ ਦੀ ਸੇਲ ਕਰਨੀ ਆ ਮੰਡੀ ਦੀ।
ਮੰਡੀ ਤੇ ਦਵਾ ਕੇ ਲੈ ਹੈਂ। ਸਾਡੇ ਕੋਲ ਤਾਂ ਹੈ ਨਹੀਂ ਨੇ, ਇਹਨਾਂ ਦੇ ਦੇ ਦੇਣੇ ਤਾਂ ਇੱਥੋਂ ਹਜੇ ਸੂਣੀ ਵਾਲੀਆਂ ਵੀ ਨਹੀਂ ਕੋਈ।
ਨਾ ਦਵਾ ਦੇ ਦਵਾ ਆਪਣੇ ਉੱਧਰ ਮੇਰੇ ਕੰਨੀ ਬਥੇਰੀ ਹੈ।
ਉੱਧਰ ਲਿਆਂਗਾ ਪਹਾੜੀ ਬੱਕਰੀ ਯਾਰ, ਘੱਟ ਹੀ ਚੱਲਦੀ ਆ। ਅੰਬਰਸਰੀ ਆ ਉਹਦੇ ਕੋਲ ਤਾਂ।
ਅੰਬਰਸਰੀ ਉਹ ਆਈ ਵੀ ਤਾਂ।
ਨਾ, ਉਹਦੇ ਕੋਲ ਦੂਏ ਝੱਲ ਕਾ ਪਿਓਰ।
ਅੱਛਾ, ਤਾਏ ਕੋਲ, ਇਹਦੇ ਕੋਲ ਅੰਬਰਸਰੀ ਆ, ਹੈਂ?
ਦੇਖੀ।
ਜਾ ਲੱਗ ਗਿਆ।
ਪਹਾੜੀ ਆ ਯਾਰ, ਮਨ ਲੱਗਦਾ ਯਾਰ ਉਹ ਤਾਂ।
ਨਾ ਤੇ ਅੰਬਰਸਰੀ ਆ, ਕੰਨ ਦੇਖੇ ਕਿੱਡੇ ਕਿੱਡੇ ਉਹਦੇ।
ਬੱਕਰੀ ਦੇ ਬੱਕਰੀ ਵੇਚਦਾ।
ਹਾਂ। ਨਾ ਛੇਲੀ ਹੈ ਉਹ, ਜਿਹੜੀ ਪਹਿਲਾਂ ਬੱਕਰੀ ਤੇ ਉਹ ਤਾਂ ਮਾਰ ਲਈ।
ਅੱਛਾ।
ਭਾਈ ਹੁਣ ਹੋ ਗਿਆ ਸ਼ਾਮ ਦਾ ਟਾਈਮ, ਇਹਦੀ ਡਿਊਟੀ ਹੁੰਦੀ ਆ ਘੋੜੀ ਲੈ ਕੇ ਜਾਣੀ ਘਮਾਉਣੀ ਜੀ,
ਹਾਂ
ਇਹ ਤਾਂ ਘੁੰਮਣ ਆਉਂਦੇ ਹੁੰਦੇ ਆ।
ਇਹ ਤਾਂ ਕਰਕੇ ਆ ਜਾਂਦਾ ਏ। ਇਹ ਗੇੜੇ ਤਾਂ ਦਸ ਲਾਤੇ ਨੇ ਸਵੇਰ ਦੇ ਨੇ ਘਰਾਂ,
ਹਾਂ।
ਉਹ ਨਾ ਦਸ ਨਹੀਂ ਲਾਏ, ਇੱਕ ਲਾਇਆ ਘੁੰਮਣ।
ਹੋਰ ਕਿਆ ਹੋਰ ਕਿਆ। ਲੈ ਕੱਦਾਂ ਦਾ ਫਿਰਦਾ ਤੂੰ, ਕਿਆ ਬੰਨਣ ਲੱਗ ਗਿਆ?
ਉਹ ਕੁੱਪ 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 ਦਾ ਬੰਨਣਾ ਲੰਘ ਗਏ ਸੀ। ਕੁੱਪ ਵਿੱਚ ਮਾਸੀ ਨਹੀਂ ਆ ਗਏ ਤੇ ਫਿਰ
ਹਾਂ,
ਕੁੱਪ ਕਾਹਦਾ ਬੰਨਿਆ?
ਫਿਰ ਉਹਦੇ ਕਰਕੇ ਨਾ ਫਿਰ ਉਹ ਯਾਰ ਢਿੱਲਾ ਜਿਹਾ ਉਹ ਲੱਗ ਗਿਆ। ਫਿਰ ਅਸੀਂ ਘੰਟੇ ਦੋ ਤਿੰਨ ਘੰਟੇ ਲੱਗ ਗਏ।
ਕਾਹਦਾ ਕੁੱਪ?
ਕਿੱਥੇ ਉਹ ਮੋਟਰ ਬੰਨਿਆ ਹੋਇਆ ਤੂੜੀ ਦਾ?
ਤੂੜੀ ਦਾ।
ਹਿੱਲਣ ਜਿਹਾ ਲੱਗ ਗਿਆ ਤਾਂ ਮੈਂ ਕਿਹਾ ਚੱਲ ਲੋਡ ਕਰੇ ਗਈ ਥੋੜੀ ਮੇਰੇ।
ਅੱਛਾ।
ਵਧੀਆ, ਮੈਂ ਨੇਰੀ ਤੇ ਪਹਿਲਾਂ ਬੰਦ ਕਰਤਾ, ਨੇਰੀ ਵੀ ਆਲੀ ਸਵੇਰੇ, ਹਵਾ ਬਹੁਤ ਚੱਲ ਲਈ।
ਘੋੜੀਆਂ ਦਾ ਬਹੁਤ ਸ਼ੌਂਕ ਆ।
ਹਾਂ ਲੈ ਪਾ ਲਓ ਹੁਣ ਕੰਡਿਆਲਾ ਲੈ ਘੁਮਾ ਲਓ।
ਮੈਂ ਦੁਕਾਨ ਜਾ ਘੁਮਾ ਕੇ ਲੈ ਕੇ ਆਉਣੀ ਆ।
ਹਾਂ ਫਿਰ ਘੁਮਾ ਲਿਆ।
ਠੀਕ ਆ ਯਾਰ।
ਪੰਜ ਤਿੰਨ ਤਾਂ ਪਾਏ ਹੋਏ ਬੂਟ ਬਾਟ, ਤੂੰ ਵੀ ਪਾਏ ਹੋਏ ਆ। ਹਾਂ ਪਾਏ ਹੋਏ ਆ। ਇਹਨੇ ਮੁੰਡੇ ਨੂੰ ਟ੍ਰੇਨ ਕਰ ਗਾ ਸਾਨੂੰ।
ਨਹੀਂ ਕਰ ਹਾਲੀ ਹੂਲੀ ਕੱਢ।
ਉਹ
ਮੈਂ ਤਾਂ ਕੁੱਤੇ ਵਾਲੇ ਯਾਰ, ਕੁੱਤੇ ਦਵਾਏ ਤੇ ਨੇ ਮੈਂ ਦੋ ਉਹ ਮਾਰ ਲਏ।
ਕਿਹੜੇ ਤੋਂ ਆਏ ਤੇ?
ਇੱਕ ਜਨਮ ਛੱਡ ਤੇਰੀ ਬੂਆ ਦੇ ਮੁੰਡੇ ਦਾ ਤਾਂ ਉਹ ਵੀ ਮਾਰ ਲਿਆ।
ਹਾਂ।
ਹੂੰ
ਇੱਕ ਜਿਹੜੀ ਮੇਰੇ ਕੋਲ ਸੀ ਉਹ ਵੀ ਦੇਤੀ ਮੈਂ, ਉਹ ਵੀ ਮਾਰ ਲਈ।
ਤੇਰੇ ਕੋਲ ਕਿਹੜਾ ਦਾ?
ਉਹ ਇਹਨੇ ਅੱਡੀ ਕ- ਬੜੀ ਕਰ ਲਈ ਸੀ ਗੁਲਾਬ ਲੈ ਕੇ।
ਇਹਨੂੰ ਵੀ ਬੱਕਰੀ ਦਵਾ ਕੇ ਲਿਆ ਇੱਕ ਅੱਧੇ, ਇਹਨੂੰ ਵੀ ਬੱਕਰੀ ਦਵਾ ਮੁੰਡੇ ਨੂੰ, ਦੋਹੇ ਬੱਕਰੀਆਂ
ਬੱਕਰੀ ਦਵਾਓ ਯਾਰ ਇਹਨੂੰ।
ਹਾਂ।
ਰੱਖ ਲਓ। ਮਾੜੀ ਚੀਜ਼ ਹੈ ਯਾਰ, ਮਾੜੀ ਚੀਜ਼ ਨਹੀਂ ਹੈ ਇਹ।
ਹਾਂ, ਦੁੱਧ ਨਹੀਂ ਮਿਲਦਾ ਬੱਕਰੀਆਂ ਦਾ, ਦੁੱਧ ਵੇਚ ਲਾ।
ਹਾਂ ਤੈਨੂੰ ਪਤਾ ਨਾਲੇ
ਪਤਾ ਗੱਲ ਇਹ ਇਹਨੂੰ ਪੁੱਛ ਲੈ ਜੇ ਰੱਖੂੰਗਾ, ਪੁੱਛ ਲੈ। ਇਹਦਾ ਮੂੰਹ ਖੜਾ ਸਾਰੀ ਤਾਂ ਮੈਂ ਇੱਥੇ ਵੇਚਤੀ ਇਹਨਾਂ ਨੇ।
ਰੱਖੂੰਗਾ ਮੈਂ ਸੱਚਾ। ਇਹ ਕਿੱਥੇ ਕਰ ਲੂੰਗਾ ਫਿਰ?
ਹਾਂ, ਇਹਦਾ ਚਾਚਾ ਚਾਚਾ ਕਰ ਸਕਦਾ ਇਹ।
ਹਾਂ ਚਾਚਾ ਕਰ ਲੂੰਗਾ।
ਬੱਕਰੀਆਂ ਦਾ ਦੁੱਧ ਮਿਲਦਾ ਨਹੀਂ ਬਾਈ ਹੁਣ।
ਇਹ ਤਾਂ ਵਿਹਲਾ ਫਿਰਦਾ ਮੈਨੂੰ ਲੱਗਦਾ ਸਾਰਾ ਦਿਨ ਸਾਈਕਲ ਹੀ ਚੱਕ ਕੇ।
ਰੱਖ ਲੈ ਭਾਈ ਜੇ ਰੱਖਣੀਆਂ ਬੱਕਰੀਆਂ।
ਹੈਂ
ਮੈਂ ਤਾਂ ਆਪਣਾ ਫਾਰਮ ਖੋਲਣਾ, ਫਾਰਮ ਖੋਲਣਾ,
ਹੈਂ ਫਾਰਮ ਐਂ ਕਰਕੇ। ਅੱਛਾ ਬੜਾ ਹੀ ਪਹਿਲਾਂ ਦੋ
ਬੜਾ ਹੀ ਖੋਲਣਾ।
ਬਸ
ਤਾਂ ਰੱਖ, ਫਿਰ ਪਤਾ ਲੱਗੂਗਾ।
ਉਹੀ ਕਹਿੰਦਾ ਦੋ
ਦੋ
ਦੋ ਤਿੰਨ
ਕਾਹਨੂੰ,
ਰੱਖ,
ਰੱਖ।
ਦੋ ਰੱਖੂਗੇ, ਦੋ ਫਿਰ ਚਾਰ,
ਦੋ ਰੱਖ ਕੇ ਵੀ ਪਤਾ ਲੱਗਦਾ।
ਹਾਂ ਹਾਂ
ਅੱਠ ਇੱਕਣਾ ਹੋਣੀ ਹੈ ਜਿੱਕਣਾ ਫਿਰ ਫਿਰ ਅੱਡਾ ਹੋਣਾ।
ਹੋਰ ਕਿਆ।
ਹੂੰ ਵਧੀਆ ਤੇਰੀਆਂ ਆਉਂਗੀਆਂ ਪੰਦਰਾਂ ਵੀਹ ਹਜ਼ਾਰ ਦੇ ਨੇੜੇ ਚ ਜੇ ਪੱਠਾਂ ਲੈਣੀਆਂ। ਜੇ ਛੋਟੀਆਂ ਲੈਣੀਆਂ ਫਿਰ ਚਾਰ ਪੰਜ ਹਜ਼ਾਰ ਦੀ ਵਧੀਆ ਆਉਂਦੀਆਂ।
ਹਾਂ,
ਦੋਏ ਛੇਲੀਆਂ ਲਿਆਈ, ਛੇਲੀਆਂ ਰੱਖ ਲੈ ਛੇਲੀਆਂ।
ਹੂੰ। ਛੇਲੀਆਂ ਮਿਲ ਕੇ ਛੇਲੀਆਂ, ਨਹੀਂ ਤੇ ਬੱਕਰੀ, ਜੇ ਬੱਕਰੀ ਮਿਲ ਗਈ ਬੱਕਰੀ ਠੀਕ, ਨਹੀਂ ਤੇ ਛੇਲੀਆਂ ਠੀਕ ਹੈ।
ਮੇਰੇ ਕੋਲ ਅੱਡੀ ਛੇਲੀ ਆ ਇੱਕ, ਇੱਕ ਛੇਲੀ ਅੱਡੀ ਕਾ ਮੇਰੇ ਕੋਲ, ਅੱਡੀ ਕਾ ਮੇਰੇ ਕੋਲ ਇੱਕ ਛੇਲੀ ਇਹਦੇ ਨਾਲ ਦੀ ਆ।
ਹਾਂ ਹਾਂ ਬੰਤ ਕੋਲ ਵੀ ਆ ਦੋ ਬਈ, ਇੱਕ ਇਹਦੇ ਨਾਲ, ਹਾਂ ਇਹਦੇ ਨਾਲ ਦੀ, ਇਹ ਛੇਲਾ ਵੀ ਇਹਦੇ ਨਾਲ ਦਾ ਹੀ ਆ।
ਹੂੰ।
ਹਾਂ, ਇਹਦੇ ਨਾਲ ਦੀ ਛੇਲੀ
ਹੂੰ।
ਪੰਤ ਕੋਲ ਵੀ ਦੋ ਆ ਬਈ।
ਦੋ ਆ ਮੇਰੇ ਕੋਲ।
ਉਹ ਮਨਿੰਦਰ ਕਹੀ ਜਾਂਦਾ ਵਾ, ਕਹਿੰਦਾ ਮੈਨੂੰ ਬਰਬਰੀ ਦਵਾਓ। ਤੇ ਰਾੜੀ ਕਹਿੰਦਾ ਉਹਨਾਂ ਨੇ ਵੀ ਰੱਖੀਆਂ ਹੋਈਆਂ ਏ।
ਕਿਆ? ਹੂੰ।
ਉਹ ਕਹਿੰਦਾ ਮੈਨੂੰ ਬਰਬਰੀ ਦਵਾਓ, ਬਰਬਰੀ ਬੱਕਰੀ, ਬਰਬਰੀ ਬੱਕਰੀ, ਬਰਬਰੀ
ਬਰਬਰੀ ਹੈ।
ਦੋ ਆ।
ਰੱਖਣੀ ਕਹਿੰਦਾ ਮੈਨੂੰ। ਉਦਾਂ ਫੋਨ ਕਰੇ ਕਹਿੰਦਾ ਯਾਰ ਮੈਂ ਤਾਂ ਸ਼ੌਂਕ ਨੂੰ ਰੱਖਣੀ ਯਾਰ ਮਾਮੇ, ਮੈਨੂੰ ਬਰਬਰੀ ਦਵਾ।
ਹੈ ਨਹੀਂ ਉੱਥੇ ਮੇਲੇ ਪਾ ਵੀ ਨਹੀਂ ਹੈਗੀ।
ਮੇਲੇ ਪਰ ਹੈਗੀਆਂ ਤੇ ਛੇਲੇ ਦੇ, ਛੇਲੀ ਨਹੀਂ, ਛੇਲੀ ਨਹੀਂ ਚਾਹੀਦੀ, ਛੇਲੀ ਚਾਹੀਦੀ ਆ ਕਿ ਨਹੀਂ।
ਛੇਲੇ ਦੇ ਛੇਲੀ ਚਾਹੀਦੀ ਆ। ਹੋਰ ਕਿਆ।
ਬਾਕੀ ਦੇਖਦੇ ਭਾਈ ਮੌਸਮ ਕਿਆ ਕਹਿੰਦਾ ਏ।
ਮੌਸਮ ਚੇਂਜ ਹੀ ਹੋ ਜਾਂਦਾ।
ਪੈ ਜਾਵੇ ਮਾੜਾ ਜਿਹਾ ਮੀਂਹ ਵਧੀਆ ਏ, ਠੰਡ ਜੀ ਹੋ ਜਾਵੇ, ਧੁੰਦਾਂ ਆਈਆਂ ਲੱਗੇ ਪੈਣ, ਮਾੜਾ ਜਿਹਾ ਪਤਾ ਲੱਗੇ ਸਿਆਲ ਆਇਆ ਕਿ ਨਹੀਂ।
ਸਿਆਲ ਹੈ।
ਹੋਰ ਕਿਆ, ਨਹੀਂ ਤਾਂ ਪਤਾ ਹੀ ਨਹੀਂ ਹੈ।
ਬਾਕੀ ਇੱਧਰ ਮਾਜਰਾ ਖੜਾ ਆਪਣਾ, ਮਾਜਰਾ।
ਇੱਧਰ ਮਾਜਰਾ ਖੜਾ ਕਹਿੰਦਾ ਆਪਣਾ।
ਮੈਂ ਮਿੰਜਾ ਕਰ ਬੋਗਾ ਮੈਂ।
ਸਕੂਲ ਜਾਣਾ ਹੈ? ਆ ਤਾਂ ਛੁੱਟੀ ਦੀ ਜਾਂਦਾ ਜਾਂਦਾ ਕੋਈ ਨਹੀਂ, ਘੱਟ ਵੱਧੇ ਜਾਂਦਾ, ਮੈਨੂੰ ਪਤਾ ਤੇਰਾ।
ਤੂੰ ਤਾਂ ਜਾਂਦਾ ਹੋਣਾ। ਹਾਂ, ਘੱਟ ਵੱਧੇ ਜਾਂਦਾ, ਰੋਜ਼
ਹਾਂ,
ਮਹੀਨੇ ਮੈਂ ਕਹਿੰਦਾ ਇੱਕ ਵਾਰ ਜਾਂਦਾ।
ਜਾਂਦਾ ਮਹੀਨੇ ਵਿੱਚ ਇੱਕ ਇੱਕ ਵਾਰ ਜਾਂਦਾ।
ਉਹ ਕਰ ਬੰਤ ਉਹਦਾ ਪਾ ਡੰਡਾ ਟਰੈਕਟਰ ਦਾ, ਜਹਾਜ਼ ਖੜਾ ਰਹੀ, ਜਹਾਜ਼ ਖੜਾ ਰਹੀ ਹੈ ਗੱਡੀ ਕਰ ਸਾਈਡ, ਟਰੈਕਟਰ ਪਾ ਕੇ ਖੜਾਓ, ਅੰਦਰ ਕਰਿਓ।
ਹਾਂ, ਤੂੰ ਮਿੰਜਾ ਕਰ ਬੋਗਾ ਮੈਂ ਪਰਾਂ ਲਾ ਜਾਂਦਾ, ਲਾਈ ਜਾਂਦਾ।
ਮੌਕਮੈਨ ਕਰਾ, ਮੈਂ ਗੱਡੀ ਕਰਦਾ ਅੱਗੇ ਨੂੰ। ਆ ਮਿੰਜੀ ਕਰ ਪਹਿਲਾਂ, ਮਿੰਜਾ ਡੰਡਾ ਪਾਵਾਂ ਤੇ ਡਰਾਵਲ ਖੋਲ ਦੇ।
ਇਹਨਾਂ ਦਾ ਤੇਰੀ
ਹੈਂ, ਪਿੰਨ ਵਿੱਚੇ ਆ, ਇੱਕ ਸਾਈਡ ਵਿੱਚ ਹੋਊਗੀ, ਟੂਲ 'ਚ ਨਾ ਪਈ ਹੋਵੇ। ਕਰੋ ਅੰਦਰ ਕਰੋ, ਲਾ ਦੋ ਉਹਨੂੰ ਵੀ। ਬਾਕੀ ਕੱਖ ਪਾ ਦਈਏ। ਕੁੱਤਰ ਦਿੱਤੇ ਆਪਾਂ ਨੇ, ਰਲਾ ਵੀ ਦਿੱਤੇ, ਖੁੱਲੀਆਂ ਸਿੱਟਦੀ ਆ, ਡੰਗਰ ਬੰਨ੍ਹਦੀ ਅੰਦਰ। ਠੰਡ ਹੋ ਗਈ, ਹਵਾ ਚੱਲਦੀ ਠੰਡੀ ਪੂਰੀ। ਕਰਤਾ ਰੇੜਾ ਵੀ ਕਰਦੇ ਥੋੜਾ ਪਿੱਛੇ, ਸਾਈਕਲ ਕਰ ਉੱਧਰ ਖੜਾ ਸਾਈਕਲ ਨੂੰ, ਉਹ ਗਾਹਾਂ ਖੜਾਇਆ ਸਵਾਗੇ ਕੋਲ। ਮਗਮੈਨ ਨੂੰ ਪਿੱਛੇ ਨੂੰ ਕਰ ਦੇ, ਥੋੜਾ ਪਿਆ ਪਿੱਛੇ ਦੇਖੀ ਮੈਂ ਕਰਦਾ। ਹੈਂ,
ਕੋਈ ਤਾਂ ਮੁੜਿਆ ਨੀ।
ਬਰਾਬਰ ਬਹੁਤ ਬਰੀਕ ਆ।
ਕਿਆ ਕਹਿਣਾ?
ਉਹ ਫੱਟੀ ਜਮੀ ਪੱਧਰ ਪਈ ਆ।
ਹਾਂ, ਪਤਲੀ ਆ ਉੱਥੇ, ਪਤਲੀ ਦੱਸਦਾ ਉਹਨੂੰ।
ਇੰਦਰ ਹੈ ਨਾ ਟੂਲ ਮਾ ਟੂਲ ਵਿੱਚ ਪਿੰਨਾ
ਓ ਆ ਜਹਾਜ਼ ਕਰਦੀ ਆ ਬਾਈ। ਇਹ ਉਹਨੇ ਰੱਖੀ ਜੀ ਡਾਊਨ ਨੇ ਸਵੇਰੇ।
ਇਹ ਅੱਗੇ ਪਿੰਨ ਨਹੀਂ ਹੈਗੀ ਟੂਲ ਮਾ।
ਹਾਂ, ਉਹ ਡਾਊਨ ਨੇ ਰੱਖੀ ਦੀ ਯਾਰ ਸਵੇਰੇ।
ਉਹ ਭਾਈ ਹੁਣ ਕਰੀਏ ਗੱਡੀ ਸਾਈਡ।
ਗੱਡੀ ਕਰਦੀ ਹੈ ਫੇਰ ਪਾਉਣੇ।
ਇਹਨੂੰ ਸਾਲ ਸਾਲ ਹੋ ਗਿਆ ਭਾਈ ਆਪਣੀ ਗੱਡੀ ਨੂੰ ਨਾ।
ਸਾਲ ਹੋ ਜਾਣਾ, ਨਵੇਂ ਸਾਲ ਨੂੰ ਇੱਕ ਸਾਲ ਹੋ ਜਾਣਾ ਬਸ।
ਹੂੰ
ਕਿੰਨਾ ਅੱਜ ਕਿੰਨੀ ਹੋ ਗਈ? ਅੱਠ ਹੋ ਗਈ।
ਹੂੰ
ਇੰਨੇ ਤੱਕ ਸਾਲ ਹੋ ਜਾਣਾ, ਵੀਹ ਦਿਨ ਤੱਕ ਸਾਲ ਦਾ ਪਤਾ ਲੱਗਦਾ, ਦੇਖ ਲੈ।
ਲੈ, ਮੈਂ ਮੈਂ ਵੀ ਇਹੋ ਪੁੱਛ ਲਿਆ, ਮੈਂ ਕਿਹਾ ਗੱਡੀ ਗੱਡੀ ਦਾ ਇਸ ਆਈ ਮਹੀਨੇ ਚ ਹੀ ਲੱਤੀ ਦੀ।
ਹੈਂ, ਨਹੀਂ, ਨਵੇਂ ਸਾਲ ਵਾਲੇ ਦਿਨ, ਨਵੇਂ ਸਾਲ ਵਾਲੇ ਦਿਨ।
ਹਾਂ, ਜਰਾ ਮਨਿੰਦਰ ਲੱਗਿਆ ਬੋਲਣਾ ਆਈ ਟਵੰਟੀ ਆਈ ਟਵੰਟੀ।
ਹਾਂ, ਉਹ ਚਾਬੀ ਫੜਾਈ ਗੱਡੀ ਦੀ ਮਿਲ ਗਈ ਆ।
ਨਹੀਂ ਆ, ਹੈਗੀ ਹੈਗੀ
ਪੂਰੇ ਤੁੱਲ
ਉਹ ਦੇਖ ਪਿੰਜੇ ਚ
ਹੈਗੀ ਆ।
ਬਾਕੀ ਆ ਇੱਕ ਬੋਗ ਲਿਆਂਦਾ ਇਹਨਾਂ ਨੇ।
ਉਹਨੇ ਰੋੜੇ ਲੈਣਾ ਆਪਾਂ ਨੇ ਯਾਰ, ਗੱਡੀ ਖੜੀ ਰਹਿਣ ਤੇ ਜਾ ਕੇ ਵੀ ਆਉਣਾ ਤਾਂ ਆਪਾਂ ਨੇ ਰੋਡ ਲਾਣਾ ਸੀ।
ਹੈ
ਮੈਂ ਤਾਂ ਰੋਡ ਕੇ ਘੁਮਾ ਹੀ ਲੈਣਾ ਆਪਾਂ। ਬੋਗ ਮੈਂ ਲਵਾ ਤੱਕ ਓਏ।
ਰੁਕ ਜੂਗਾ।
ਹਾਂ ਹਾਂ, ਰੁੜ ਜਾਣਾ। ਉਹ ਟਰੈਕਟਰ ਤਾਂ ਲਿਆ ਉਰੇ ਨੂੰ ਘੁਮਾ ਲੈਣਾ ਆਪਾਂ ਨੇ ਬਸ। ਇੱਧਰ ਨੂੰ ਟਰੈਕਟਰ ਪੈ ਜਾਣਾ, ਗੱਡੀ ਦੀ ਲੋੜ ਹੀ ਨਹੀਂ। ਪੈਰਾਂ ਦਾ ਇਹ ਫਾਇਦਾ। ਚੱਕ ਓਏ ਕੁਰਬਾਨ, ਇੱਧਰ ਪਾ, ਦੇਖੀਏ ਤੇਰਾ ਜ਼ੋਰ। ਹਾਂ ਹੈਗਾ ਬਾਬਾ ਲਿਆ ਉਹਨੂੰ ਲਿਆ। ਆਉਣ ਦੇ।
ਪਤਾ ਆ ਲੈ, ਚੱਲ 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 ਚੱਲ, ਚੱਲ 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 ਚੱਲ। ਦੇਖੋ ਡਰਾਈਵਰ, ਦੇਖੋ ਡਰਾਈਵਰ ਚੋਟੀ ਦਾ ਆਇਆ ਹੋਇਆ ਕਹਿੰਦੇ ਅੱਜ।
ਨਾਟ ਗਿਆ ਵਾਲਾ।
ਉਹ ਲਾਲਾ ਜੇ ਨਹੀਂ ਆਉਂਦਾ, ਜੇ ਨਹੀਂ ਆਉਂਦਾ ਰੌਂਗ ਲਾਈਨ ਨੂੰ ਚਲਾ ਲੈਂਦੇ।
ਹਾਂ, ਮੈਨੂੰ ਤਾਂ ਆਉਂਦਾ ਏ।
ਤੇ ਹੱਥ ਦੇ ਰਹਿੰਦਾ ਤੇਰਾ ਹੁਣ ਵਿੱਚ ਆ ਟਰੱਕ ਡਰਾਈਵਰ ਕੌਣ ਆ? ਪੁੱਛ ਵਨ ਵਨ ਐ ਕਰਕੇ ਜਾਈ।
ਇੱਥੇ ਖੜਾ ਦਾ ਜੀ ਜਹਾਜ਼।
ਜਹਾਜ਼ ਲਾਤਾ ਬਈ ਅੰਦਰ। ਉਰੇ ਇਕੱਲੀ ਖੜਦੀ ਆ ਗੱਡੀ, ਟਰੈਕਟਰ ਉੱਧਰ ਖੜ ਜਾਂਦਾ ਆਪਣਾ।
ਹੂੰ।
ਇੱਧਰ ਵੀ ਸਾਈਡ ਮਾਰ ਲੱਗੂਗੀ ਹਨਾ। ਚੱਲ ਐਂ ਕਰ ਲਾ, ਉਹ ਢੋਲ ਨਾਲ ਲਾ ਦੇ, ਢੋਲ ਨਾਲ ਇੱਧਰ ਵੀ ਸਾਈਡ ਕਰ ਲਾ। ਇਹ ਲੱਗ ਗਿਆ ਹੁਣ ਇੱਧਰ ਕਰ।
ਏਦਾਂ ਪਿੱਛੇ ਦੇ ਕਰ ਲੱਗ ਗਿਆ।
ਨਾਲ ਦਾ ਥੋੜਾ ਦਾ ਬਸ।
ਕਰ ਦੇ ਹੋਰ ਕਰ ਦੇ। ਇਹ ਖੋਲਣੇ ਚਾਹੀਦੇ ਆ ਨਾ। ਹਾਂ, ਚੱਲ ਠੀਕ ਆ।
ਹਾਂ ਵਾਹ, ਮੈਂ ਤੈਨੂੰ ਐ ਕਹਿੰਦਾ ਸੀ ਅੱਗੇ ਆਏ ਲੋਟ ਸਾਲਿਆ।
ਹਾਂ, ਉਹ ਇੱਥੇ ਵੀ ਦਾਣੇ ਦੂਣੇ ਕੱਢਣੇ ਨੇ ਢੋਲ ਚੋਂ। ਠੀਕ ਆ, ਇਹ ਗੱਡੀ ਖੜ ਜਾਣੀ ਉਰੇ। ਆ ਗਈ ਲਾਈਟ, ਲਾਈਟ ਵੀ ਆ ਗਈ।
ਵੱਡੀ ਬਹੁਤ ਜਗ੍ਹਾ ਹੈ। ਨਹੀਂ ਦੇ ਅੰਦਰ ਜਾ।
ਹੁਣ ਤਾਂ ਗੱਡੀ ਖੜਦੀ, ਟਰੈਕਟਰ ਉੱਧਰ ਖੜਦਾ ਏ।
ਬਸ ਠੀਕ ਆ।
ਹੂੰ, ਲੱਗ ਗਿਆ ਟਿਕਾਣੇ ਕਿ ਨਹੀਂ? ਹੁਣ ਕੱਢਣਾ ਆਪਾਂ ਨੇ, ਇਹ ਲੈ ਕੇ ਜਾਣਾ ਬਾਈ ਤਰੀਕ ਨੂੰ ਚਮਕੌਰ ਸਾਹਿਬ, ਜਿੱਦਣ ਸ਼ਹੀਦੀ ਜੋੜ ਮੇਲਾ, ਨਗਰ ਕੀਰਤਨ ਨਿਕਲਣਾ, ਲੁਧਿਆਣੇ ਤੇ ਲਿਆਉਣੇ ਫੁੱਲ ਤੇ ਸੇਵਾ ਕਰਨੀ ਆ।
ਹੋਰ ਕੀ?
ਸਾਨੂੰ ਮੈਨੇਜਰ ਦਾ ਫੋਨ ਆਇਆ ਤਾਂ ਚਮਕੌਰ ਸਾਹਿਬ ਵਾਲੇ ਗੁਰਦੁਆਰੇ ਦਾ, ਬਾਬੇ ਦਾ, ਉਹਦੇ ਉੱਪਰ ਲੈ ਕੇ ਜਾਊਂਗਾ।
ਚਲੋ ਵਧੀਆ ਗੱਲ।
ਬਾਕੀ ਅੰਦਰ ਹੁਣ ਖੜਾ ਰਹੂੰਗਾ, ਕੋਈ ਚੱਕਰ ਨਹੀਂ ਕਿ ਨਹੀਂ?
ਹੋਰ ਕੀ?
ਤਰਪਾਲ ਪਾ ਦਿਓ ਚਾਹੇ ਉੱਪਰ ਪੱਲੇ
ਤਰਪਾਲ ਦੀ ਕੀ ਲੋੜ ਆ?
ਆ ਦਰਬਾਰ ਦੀ ਕੀ ਲੋੜ ਹੁਣ?
ਅੰਦਰ ਖੜ ਗਿਆ ਹੁਣ।
ਹੂੰ ਸ਼ਟਰ ਲੱਗ ਜਾਵੇ ਤਾਂ ਵੀ ਬਹੁਤ ਇਹਨੂੰ।
ਮੈਂ ਕੀ ਮੈਂ ਕੀ ਨਹੀਂ ਤੇ ਜ਼ਿਆਦਾ
ਮੀਂਹ ਕਣੀ ਦੇ ਸਗੜ ਤੇ ਆ, ਉਹਨੂੰ ਕਿਆ ਹੈ, ਕੋਈ ਚੱਕਰ
ਹੂੰ
ਅੰਦਰ ਖੜਾ।
ਨਹੀਂ। ਧੁੱਪ ਧੱਪ ਦੇ ਚੱਕਰ ਹੁੰਦਾ, ਬਾਕੀ ਅੰਦਰ ਤਾਂ ਖੜ ਗਿਆ ਹੁਣ, ਸਾਰਾ ਕੰਮ ਅੰਦਰ ਹੋ ਗਿਆ।
ਹੋਰ ਕੀ?
ਉੱਧਰ ਪਾਲਕੀ ਸਾਹਿਬ ਉਰੇ ਨਹੀਂ, ਉਰੇ ਵੀ ਵੜ ਜਾਂਦੀ ਜਗ੍ਹਾ, ਐਂ ਤਾਂ ਪਈ ਉਹ ਉਰੇ ਜਗ੍ਹਾ ਉੱਪਰ ਲੱਗਦੀ ਸੀ ਉਹ, ਇਹ ਚੱਕਰ ਪੈ ਗਿਆ।
ਉਹ ਲੱਭਣ ਲੱਗ ਗਿਆ।
ਚਲੋ ਬਾਕੀ ਦੱਸਦਾ ਆ ਬਈ ਮੌਸਮ ਦਾ ਕਿਆ ਕਹਿੰਦਾ, ਕੱਲ੍ਹ ਨੂੰ ਸਵੇਰ ਤੱਕ ਪਤਾ ਲੱਗੂ ਇਹਦਾ।
ਕਿਆ ਕਰੀ ਮੌਸਮ।
ਜੇ ਰਾਤ ਰੂਤ ਨੂੰ ਪੈ ਜਾਵੇ ਵਧੀਆ ਯਾਰ, ਠੰਡ ਹੋਣੀ
ਪੈਂਦਾ ਨਹੀਂ, ਪੈਂਦਾ ਨਹੀਂ ਪੈਂਦਾ ਮੈਨੂੰ ਲੱਗਦਾ।
ਬਸ ਰਾਤ ਰਾਤ ਨੂੰ ਪੈ ਜਾਵੇ ਬਥੇਰਾ, ਦਿਨ ਨੂੰ ਨਾ
ਚਾਹੀਦੀ ਯਾਰ, ਪੈਣਾ ਚਾਹੀਦਾ
ਮੈਨੂੰ ਤਾਂ ਲੱਗਦਾ ਨਹੀਂ
ਪਵੇ।
ਹੈਂ,
ਪੈਂਦਾ।
ਦਿਨ ਨੂੰ ਔਖਾ ਕਰਦਾ।
ਨਹੀਂ ਪੈਂਦਾ ਜੀ।
ਰਾਤ ਨੂੰ ਪੈ ਜਾਵੇ। ਆ ਕਹੀ ਜਾਂਦਾ ਮੀਂਹ ਪਵੇ ਨਾ ਪਵੇ ਨਾ, ਅਸੀਂ ਕਹਿੰਦੇ ਪਵੇ। ਬਾਬਾ ਨੂੰ ਪੈ- ਪੈਣਾ ਚਾਹੀਦਾ, ਠੰਡ ਤਾਂ ਹੀ ਹੋਣੀ ਚਾਹੀਦੀ ਥੋੜੀ ਜਿਹੀ।
ਹੂੰ ਹੂੰ ਫਿਰ ਹਾਂ, ਹੁਣੀ ਪੈ ਜਾਵੇ ਬਥੇਰਾ।
ਇਹ ਕਹਿੰਦਾ ਪਵੇ ਨਾ ਪਵੇ ਨਾ, ਫਾਇਦਾ ਨਹੀਂ, ਕਣਕਾਂ ਨੂੰ ਪਾਣੀ ਲੱਗ ਜੂ।
ਹੋਰ ਕੀ ਆ।
ਅਜੇ ਤਾਂ ਦੋ ਕੀ
ਹਾਂ, ਜੇ ਇੱਕ ਲੱਤ ਪੈ ਗਿਆ ਤੈਨੂੰ ਭਾਜੜਾ ਪੈ ਜਾਣੀ, ਫਿਰ ਕਹੂੰਗਾ ਨਾ ਬੱਸ ਕਰ ਬੱਸ ਕਰ।
ਆਰੇ ਪਿੰਨ ਕਿੱਥੇ ਗਿਰ ਕੇ ਗਿਆ ਡਰਾਈਵਰ ਟਰੈਕਟਰ ਦੀ।
ਤੈਨੂੰ ਚੱਕਰ ਤਾਂ ਹੀ ਰੱਖੀ ਵੀ ਦੀ ਉਹਦੇ ਪਰ।
ਚੱਕ ਚੱਕ ਕਿਹਨੇ ਚੱਕਣੀ ਆ? ਝੂਟਾ ਮਾਰਦਾ ਐ ਜਿੱਕਣਾ ਗੱਡੀ ਦਾ ਕਲੱਚ ਹੁੰਦਾ ਉਹ ਟਰੈਕਟਰ ਆ ਉਹ।
ਉਹ ਪੈਰ ਤਲਕਦਾ ਆ, ਪੈਰ ਤਲਕ ਕਲਾਚ।
ਹਾਂ, ਪੈਰ ਤਿਲਕ ਗਿਆ, ਹੋਰ ਤਾਂ ਨਹੀਂ ਤਿਲਕਿਆ ਕੁਛ? ਹੋ ਚਲ ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਸ੍ਰੀ ਅਕਾਲ ਜੀ।